ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ, ਮੌਜੂਦ ਆ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ ਵਿਖੇ, ਜਿੱਥੋਂ ਹਰ ਸਾਲ ਜਿਹੜੀ ਸਾਲਾਸਰ ਧਾਮ ਦੇ ਲਈ ਮੋਟਰਸਾਈਕਲ ਯਾਤਰਾ ਜਿਹੜੀ ਅ, ਜਾਂਦੀ ਹੈ। ਇਸ ਵਾਰ ਵੀ ਜਿਹੜਾ ਅੱਜ ਦੀ ਗੱਲ ਕਰੀਏ ਤਾਂ ਅੱਜ ਵੀ ਜਿਹੜਾ ਇੱਥੋਂ ਅ, ਸਾਲਾਸਰ ਧਾਮ ਦੇ ਲਈ ਜਿਹੜੀ ਮੋਟਰਸਾਈਕਲ ਯਾਤਰਾ ਅ, ਜਾਣੀ ਹੈ, ਜਿਸ ਦੀਆਂ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਲਗਭਗ ਅ, ਸ਼ੁਰੂ ਹੋ ਚੁੱਕੀਆਂ ਨੇ। ਅ, ਲੰਗਰ ਦਾ ਜਿਹੜਾ ਖਾਸ ਪ੍ਰਬੰਧ ਕੀਤਾ ਗਿਆ ਪਿੰਡ ਦੇ ਵੱਲੋਂ, ਅ, ਪੂੜੀਆਂ ਦਾ ਜਿਹੜਾ ਲੰਗਰ ਹੈ, ਖੀਰ ਦਾ ਲੰਗਰ ਹੈ ਤੇ ਹੋਰ ਜਿਹੜਾ ਅ, ਵਧੀਆ ਤਰੀਕੇ ਦੇ ਨਾਲ ਲੰਗਰ ਛਕਾਇਆ ਜਾ ਰਿਹਾ ਰਾਹ ਰਾਹ ਤੇ ਜਾਂਦੀਆਂ ਸੰਗਤਾਂ ਨੂੰ, ਤੇ ਜਿਹੜੀਆਂ ਸੰਗਤਾਂ ਨੇ ਬਾਲਾ ਜੀ ਧਾਮਾਂ ਦੇ ਲਈ ਰਵਾਨਾ ਹੋਣਾ, ਉਹਨਾਂ ਲਈ ਵੀ ਜਿਹੜਾ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ। ਤਾਂ ਸਾਡੇ ਨਾਲ ਅ, ਪਿੰਡ ਦੇ ਵੀ ਜਿਹੜੇ ਅ, ਸਰਪੰਚ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਅ, ਤਸਵੀਰਾਂ ਦਿਖਾ ਦਿੰਨੇ ਆ ਜਿਹੜੀਆਂ ਸੰਗਤਾਂ ਲੰਗਰ ਛਕ ਛਕ ਰਹੀਆਂ ਨੇ। ਆ ਦੇਖ ਸਕਦੇ ਹੋ, ਵਧੀਆ ਜਿਹੜਾ ਸੁਚਾਰੂ ਤਰੀਕੇ ਦੇ ਨਾਲ ਜਿਹੜਾ ਪ੍ਰਬੰਧ ਕੀਤਾ ਗਿਆ ਹੈ। ਤੇ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ ਤੋਂ ਅ, ਦਿਖਾ ਰਹੇ ਹਾਂ। ਇੱਕ ਵਾਰ ਫੇਰ ਦੱਸ ਦਈਏ ਕਿ ਜਿਹੜਾ ਬਾਲਾ ਜੀ ਧਾਮ ਦੇ ਲਈ ਅ, ਯਾਤਰਾ ਜਿਹੜੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਰਵਾਨਾ ਹੋਣ ਜਾ ਰਹੀ ਹੈ। ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਹਰ ਸਾਲ ਇਹ ਯਾਤਰਾ ਜਾਂਦੀ ਹੈ, ਕੀ ਕਹਿਣਾ ਹੈ ਸਰਪੰਚ ਸਾਹਿਬ ਦਾ ਇਸ ਦੇ ਬਾਰੇ। ਜੀ ਸਰਪੰਚ ਸਾਹਿਬ, ਇਹ ਜੋ ਯਾਤਰਾ ਬਾਲਾ ਜੀ ਧਾਮ ਦੇ ਲਈ ਰਵਾਨਾ ਹੋਣੀ ਹੈ, ਪਿਛਲੇ ਕਿੰਨੇ ਸਮੇਂ ਤੋਂ ਇਹ ਸੇਵਾ ਤੁਹਾਡੇ ਵੱਲੋਂ ਸ਼ੁਰੂ ਕੀਤੀ ਗਈ ਹੈ?
ਬਹੁਤ ਬਹੁਤ ਧੰਨਵਾਦ ਬੋਪਾਰਾਏ ਸਾਹਿਬ ਸਾਡੇ ਪਿੰਡ ਪਹੁੰਚਣ ਲਈ। ਮੈਂ ਸਾਰੀ ਸੰਗਤ ਨੂੰ, ਪਹਿਲਾਂ ਨੌਜਵਾਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਇੱਕ ਆਪਾਂ ਜਿਹੜਾ ਕਿ ਸ਼੍ਰੀ ਬਾਲਾ ਜੀ ਅਹ, ਦਾ ਇੱਕ ਜੈਕਾਰਾ ਲਾਵਾਂਗੇ, ਸਾਲਾਸਰ ਧਾਮ ਕੀ ਜੈ, ਜੈ ਸ਼੍ਰੀ ਬਾਲਾ ਜੀ। ਇਹ ਜਿਹੜੀਆਂ ਸੰਗਤਾਂ ਸਾਡੇ ਝੁੱਗੇ ਜਵਾਹਰ ਸਿੰਘ ਤੋਂ ਰਵਾਨਾ ਹੋ ਕੇ ਸ਼੍ਰੀ ਸਾਲਾਸਰ ਧਾਮ ਲਈ ਅੱਜ ਜਿਹੜੀ ਕਿ ਇੱਕ ਯਾਤਰਾ ਕੱਢੀ ਜਾ ਰਹੀ ਹੈ, ਇਹ ਸਾਡੇ ਪਿੰਡ ਝੁੱਗੇ ਜਵਾਹਰ ਸਿੰਘ ਤੋਂ ਪਿਛਲੇ ਕਾਫੀ ਅਰਸੇ ਤੋਂ ਜਿਹੜਾ ਕਿ ਯਾਤਰਾ ਕੱਢੀ ਜਾ ਰਹੀ ਹੈ। ਇਹ ਅਠਾਰਵੀਂ ਯਾਤਰਾ ਹੈ ਸਾਡੇ। ਪਹਿਲਾਂ ਅਸੀਂ ਲਗਭਗ ਦਸ ਯਾਤਰਾ ਜਿਹੜੇ ਕਿ ਇਹ ਸਾਡੇ ਬਾਬਾ ਜੀ ਨੇ, ਇਹਨਾਂ ਦੇ ਅੰਡਰ ਹੀ ਸਾਰੀ ਸੰਗਤ ਚੱਲਦੀ ਹੈ। ਇਹਨਾਂ ਨੇ ਬਿਲਕੁਲ ਕਮੇਟੀ ਬਣੀ ਹੈ ਜੀ।
ਕੋਈ ਕਮੇਟੀ ਬਣੀ ਹੈ ਪਿੰਡ ਦੀ?
ਇਹ ਬਾਬਾ ਸੰਤੋਖ ਸਿੰਘ ਜੀ ਨੇ ਝੁੱਗੇ ਜਵਾਹਰ ਸਿੰਘ ਤੋਂ ਜਿਹੜੇ ਸਾਰਾ ਮੈਨੇਜਮੈਂਟ ਕਰਦੇ ਨੇ ਔਰ ਸੰਗਤਾਂ ਦਾ ਦੇਖ ਰੇਖ ਜਿਹੜੀ ਇਹਨਾਂ ਦੇ ਅੰਡਰ ਹੀ ਚੱਲਦੀ ਹੈ।
ਜੀ ਹੂੰ
ਔਰ ਸਾਡੇ ਪਿੰਡ ਜਿਹੜੀਆਂ ਦਸ ਯਾਤਰਾ ਜਿਹੜੇ ਕਿ ਸਾਈਕਲ ਯਾਤਰਾ ਪਹਿਲਾਂ ਅਸੀਂ ਕੀਤੀਆਂ ਸੀਗੀਆਂ ਸਾਰੀਆਂ ਸੰਗਤਾਂ ਨੇ, ਨੌਜਵਾਨਾਂ ਨੇ, ਔਰ ਜੋ ਆਮ ਸੰਗਤਾਂ ਭੈਣਾਂ ਬੀਬੀਆਂ ਹੋਰ ਵੀ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਉਹਨਾਂ ਵਾਸਤੇ ਵੀ ਸਾਧਨ ਲੈ ਕੇ ਜਾਂਦੇ ਹਾਂ। ਅੱਜ ਜਿਹੜੀ ਇਹ ਅਠਾਰਵੀਂ ਯਾਤਰਾ ਹੈ, ਇਹ ਮੋਟਰਸਾਈਕਲ ਯਾਤਰਾ ਹੈ।
ਜੀ।
ਇਹ ਸ਼੍ਰੀ- ਅਹ ਪਿੰਡ ਝੁੱਗੇ ਜਵਾਹਰ ਸਿੰਘ ਤੋਂ ਰਵਾਨਾ ਹੋ ਕੇ ਆਪਣੇ ਬਾਲਾ ਜੀ ਮੰਦਿਰ ਅਹ, ਜਲਾਲਾਬਾਦ ਪਹਿਲਾਂ ਉੱਥੇ ਨਤਮਸਤਕ ਹੋ ਕੇ ਮੱਥਾ ਟੇਕ ਕੇ ਜਿਹੜਾ ਕਿ ਸਾਲਾਸਰ ਧਾਮ ਲਈ ਜਾਏਗੀ ਔਰ ਬੜੇ ਵਧੀਆ ਸ਼ਾਨੋ ਸ਼ੌਕਤ ਦੇ ਨਾਲ ਉਸ ਬਾਲਾ ਜੀ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਬੜੇ ਸ਼ੌਂਕ ਦੇ ਨਾਲ ਔਰ ਵਧੀਆ ਤਰੀਕੇ ਦੇ ਨਾਲ ਜਾਂਦੇ ਨੇ।
ਲੰਗਰ ਵੀ
ਸਰਪੰਚ ਸਾਹਿਬ, ਯਾਤਰਾ ਦੇ ਵਿੱਚ ਕਿੰਨੇ ਲੋਕ ਮੌਜੂਦ ਨੇ?
ਇਸ ਯਾਤਰਾ ਦੇ ਵਿੱਚ ਲਗਭਗ ਸਾਡੇ ਜਿਹੜੇ ਚਾਲੀ ਪੰਜਾਹ ਮੋਟਰਸਾਈਕਲ ਹੋ ਜਾਂਦੇ ਨੇ, ਜਿਹੜੇ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਸੇਵਾਦਾਰ ਜਿਹੜੇ ਹੁੰਦੇ ਨੇ। ਔਰ ਜਿਵੇਂ ਸਾਰਿਆਂ ਨੂੰ ਸ਼ੌਂਕ ਹੁੰਦਾ ਹੈ ਬਾਲਾ ਜੀ ਦੇ ਦਰਬਾਰ ਤੇ ਜਾਣ ਦਾ, ਔਰ ਨਾਲ ਜਿਵੇਂ ਡੀਜੇ ਵੀ ਜਾਂਦਾ ਹੈ, ਲੰਗਰਾਂ ਦੀ ਵੀ ਵਿਵਸਥਾ ਸਾਡੇ ਕੀਤੀ ਜਾਂਦੀ ਹੈ। ਰਸਤੇ ਦੇ ਵਿੱਚ ਵੀ ਵਧੀਆ ਲੰਗਰਾਂ ਦੀ ਵਿਵਸਥਾ ਔਰ ਸੇਵਾਦਾਰ ਵਧੀਆ ਕਰਦੇ ਨੇ ਜਿਹੜਾ।
ਸਰਪੰਚ ਸਾਹਿਬ, ਕਿੰਨੇ ਦਿਨ ਉੱਥੇ ਜਿਹੜੀ ਇਹ ਯਾਤਰਾ ਰਹਿੰਦੀ ਹੈ ਤੇ ਲੰਗਰ ਦਾ ਵੀ ਉੱਥੇ ਕੋਈ ਪ੍ਰਬੰਧ ਕੀਤਾ ਜਾਂਦਾ?
ਬਿਲਕੁਲ ਬਿਲਕੁਲ ਜੀ, ਅੱਜ ਅਠਾਰਾਂ ਜਿਹੜਾ ਅਠਾਰਵੀਂ ਯਾਤਰਾ ਹੈ, ਅੱਜ ਇੱਥੋਂ ਸ਼ੁਰੂ ਹੋਏਗੀ ਸਾਡੇ ਪਿੰਡ ਤੋਂ, ਜਿਹੜਾ ਕਿ ਤੀਜੇ ਦਿਨ ਇਹ ਵਾਪਸੀ ਹੋਏਗੀ।
ਜੀ।
ਔਰ ਰਸਤੇ ਦੇ ਵਿੱਚ ਤਾਂ ਬੋਪਰ ਸਾਹਿਬ ਬਹੁਤ ਲੋਕ ਸੇਵਾਦਾਰ ਜਿਹੜੇ ਕਿ ਉੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਹੁੰਦੀ ਹੈ, ਸੌਣ ਦੀ, ਰਹਿਣ ਦੀ, ਨਹਾਣ ਧੋਣ ਔਰ ਦਵਾਈਆਂ ਵਗੈਰਾ ਵੀ ਜੇ ਕਿਸੇ ਨੂੰ ਲੋੜ ਪੈਂਦੀ ਹੈ ਤਾਂ।
ਨਹੀਂ, ਤੁਹਾਡੇ ਵੱਲੋਂ ਉੱਥੇ ਲੰਗਰ ਲਗਾਇਆ ਜਾਂਦਾ ਸਾਲਾਸਰ ਪਹੁੰਚ ਕੇ?
ਸਾਡੇ ਵੱਲੋਂ ਇੱਥੇ ਸ਼ੁਰੂਆਤ ਕੀਤੀ ਜਾਂਦੀ ਹੈ, ਜਿਹੜਾ ਕਿ ਪਿੰਡ ਦੇ ਵਿੱਚ ਅਸੀਂ ਲੰਗਰ ਪੂੜੀਆਂ ਛੋਲਿਆਂ ਦਾ ਲੰਗਰ ਕਰਦੇ ਹਾਂ ਔਰ ਫਰੂਟ ਦਾ ਵੀ ਨਾਲ ਲੰਗਰ ਕਰ ਕਰਦੇ ਹਾਂ ਹਰ ਵਾਰ। ਔਰ ਰਸਤੇ ਦੇ ਵਿੱਚ ਜਿਹੜਾ ਕਿ ਸੰਗਤਾਂ ਲਗਾਉਂਦੀਆਂ ਨੇ, ਅਸੀਂ ਇਹ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ ਕਿ ਬਾਲਾ ਜੀ ਕਿਰਪਾ ਕਰਨਗੇ ਔਰ ਅਸੀਂ ਇੱਕ ਜਿਹੜੀ ਸਾਡੀ ਕਮੇਟੀ ਹੈ, ਸਾਡੇ ਵੱਲੋਂ ਵੀ ਉੱਥੇ ਪ੍ਰਮਾਤਮਾ ਮਿਹਰ ਕਰੇ ਕਿ ਅਸੀਂ ਵੀ ਇੱਕ ਲੰਗਰ ਲਗਾਈਏ, ਹਰ ਸਾਲ ਲਗਾਇਆ ਕਰਾਂਗੇ।
ਅੱਜ ਕਿੰਨੇ ਵਜੇ ਤੋਂ ਜਿਹੜਾ ਇਹ ਲੰਗਰ ਸ਼ੁਰੂ ਕੀਤਾ ਗਿਆ ਤੇ ਕਿੰਨੇ ਵਜੇ ਜਿਹੜਾ ਹੈ ਸਮਾਪਤੀ ਹੋਣੀ ਹੈ ਲੰਗਰ?
ਲੰਗਰ ਜਿਹੜਾ ਸਵੇਰ ਦਸ ਵਜੇ ਤੋਂ ਚਾਲੂ ਹੋ ਗਿਆ ਸੀ ਔਰ ਲਗਭਗ ਤਿੰਨ ਵਜੇ ਤੱਕ ਚੱਲੂਗਾ। ਉਸ ਤੋਂ ਬਾਅਦ ਜਿਹੜੀ ਕਿ ਸੰਗਤਾਂ ਦੀ ਰਵਾਨਗੀ ਹੋ ਜਾਏਗੀ।
ਜੀ, ਤਾਂ ਹੋਰ ਕੀ ਕਹਿਣਾ ਚਾਹੋਗੇ, ਇਲਾਕੇ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਵੇਂ ਆਪਾਂ ਨੂੰ ਪਤਾ ਹੈ, ਚਲੋ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਲਾਸਰ ਜੀ ਬਾਲਾ ਜੀ ਤੇ ਜਿਹੜੇ ਕਿ ਭੰਡਾਰੇ ਚੱਲ ਰਹੇ ਨੇ, ਜਿਹੜੀਆਂ ਵੀ ਸੰਗਤਾਂ ਜਾਣ ਜਾਣੀਆਂ ਚਾਹੁੰਦੀਆਂ ਨੇ ਔਰ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਬਿਲਕੁਲ ਆਰਾਮਦਾਰੀ, ਰੋਲਾ ਰੱਪਾ ਜਾਂ ਕੁਛ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਬੜੇ ਅਮਾਨ ਅਮਨ ਅਮਾਨ ਦੇ ਨਾਲ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ।
ਤਾਂ ਬਹੁਤ ਬਹੁਤ ਧੰਨਵਾਦ, ਗੱਲਬਾਤ ਕੀਤੀ ਹੈ। ਹਰ ਸਾਲ ਜਿਹੜਾ
ਉਹ ਯਾਰ ਸਮਝ ਨਹੀਂ ਆਉਂਦੀ ਵੀਰ।
ਗੱਲਬਾਤ ਕਰਦੇ ਹਾਂ ਪਿੰਡ ਦੇ ਨੌਜਵਾਨ ਦੇ ਨਾਲ, ਜਿਹੜੀ ਇਹ ਯਾਤਰਾ ਅਹ, ਜਾਣੀ ਆ ਸਾਲਾਸਰ ਧਾਮ ਦੇ ਲਈ, ਇਹਨਾਂ ਦਾ ਕੀ ਕਹਿਣਾ ਤੇ ਇਲਾਕੇ ਨੂੰ ਕੀ ਅਪੀਲ ਆ, ਕਿਉਂਕਿ ਜੇ ਕਿਸੇ ਨੇ ਜਾਣਾ ਹੋਵੇ ਸਾਲਾਸਰ ਧਾਮ ਦੇ ਲਈ ਸੰਗਤਾਂ ਦੇ ਨਾਲ ਰਲ ਕੇ, ਕਿਉਂਕਿ ਇਹ ਮੋਟਰਸਾਈਕਲ ਯਾਤਰਾ ਇਹਨਾਂ ਦੇ ਵੱਲੋਂ ਅੱਜ ਜਿਹੜੀ ਸ਼ੁਰੂ ਕੀ ਲੈ ਕੇ ਜਾਣੀ ਹੈ ਬਾਲਾ ਜੀ ਸਾਲਾਸਰ ਧਾਮ ਦੇ ਲਈ। ਭਾਈ, ਕੀ ਨਾਮ ਹੈ?
ਜੈ ਸ਼੍ਰੀ ਬਾਲਾ ਜੀ। ਸਭ ਤੋਂ ਪਹਿਲਾਂ ਬੋਪਰ ਹੈ ਤੁਹਾਡਾ ਧੰਨਵਾਦ ਹੈ ਔਰ ਆ ਕਿ ਜਿਹੜੀ ਸਾਡੀ ਯਾਤਰਾ ਹੈ, ਇਹ ਯਾਤਰਾ ਹਰ ਸਾਲ ਸਾਡੇ ਇੱਥੋਂ ਅ, ਤਕਰੀਬਨ ਨਵਰਾਤਿਆਂ ਦੇ ਤੀਸਰੇ ਨਰਾਤੇ ਇੱਥੋਂ ਸਟਾਰਟ ਹੁੰਦੀ ਹੈ, ਜੋ ਕਿ ਤਿੰਨ ਚਾਰ ਦਿਨ ਦਾ ਪ੍ਰੋਸੈਸ ਹੁੰਦਾ। ਅਸੀਂ ਯਾਤਰਾ ਜਾ ਕੇ ਵਾਪਸ ਆਉਣੇ ਆ, ਪੰਜ ਦਿਨ ਲੱਗ ਜਾਂਦੇ ਆ, ਜਿਹਦੇ ਵਿੱਚੋਂ ਆ ਹੁਣ ਪਹਿਲਾਂ ਅਸੀਂ ਦਸ ਯਾਤਰਾ ਜਿਹੜੀਆਂ ਉਹ ਸਾਈਕਲ ਯਾਤਰਾ ਕੀਤੀਆਂ ਸੀ ਤੇ ਡੀਜੇ ਵਗੈਰਾ ਦਾ ਪ੍ਰਬੰਧ ਨਾਲ ਹੀ ਹੁੰਦਾ ਸੀ, ਸਾਡੇ ਸਾਰੇ ਅ, ਜੋ ਮਕੈਨਿਕ ਵੀ ਨਾਲ ਜਾਂਦੇ ਸੀ। ਇਸ ਤੋਂ ਬਾਅਦ ਅਸੀਂ ਕੁਝ ਸਮਾਂ ਪੈਣ ਨਾਲ ਅ, ਕਈਆਂ ਦੇ ਕੁਝ ਪ੍ਰੋਬਲਮ ਹੋਣ ਕਾਰਨ ਇਸ ਤੋਂ ਬਾਅਦ ਅਸੀਂ ਮੋਟਰਸਾਈਕਲ ਦੀ ਯਾਤਰਾ ਸ਼ੁਰੂ ਕਰਤੀ, ਜੋ ਕਿ ਹੁਣ ਅਠਾਰਵੀਂ ਮੋਟਰਸਾਈਕਲ ਯਾਤਰਾ ਹੈ, ਜਿਹਦੇ ਨਾਲ ਸਾਡੇ ਨਾਲ ਤਿੰਨ ਹਾਥੀ ਸਵਾਰੀਆਂ ਦੇ ਲੇਡੀਜ਼ ਸਵਾਰੀਆਂ ਦੇ ਭਰੀਚ ਕੇ ਜਾ ਰਹੇ ਨੇ ਔਰ ਘੱਟ ਤੋਂ ਘੱਟ ਪੰਜਾਹ ਤੋਂ ਪਚਵੰਜਾ ਮੋਟਰਸਾਈਕਲ ਜਿਹੜਾ ਅੱਜ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਜਾ ਰਹੇ ਨੇ। ਇਹ ਸਾਡੀ ਯਾਤਰਾ ਹਰ ਸਾਲ ਜਾਂਦੀ ਹੈ। ਜੇ ਕਿਸੇ ਨੇ ਵੀ ਕ- ਅੱਗੇ ਤੋਂ ਜਾਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਬਾਬਾ ਜੀ ਅ, ਝੁੱਗਾ ਜਵਾਹਰ ਸਿੰਘ, ਸੰਤੋਖ ਸਿੰਘ ਬਾਬਾ ਜੀ ਔਰ ਸੋਨੂ ਸਰਪੰਚ ਸਾਹਿਬ ਤੇ ਸਾਡੇ ਨਵੇਂ ਬਣੇ ਸਰਪੰਚ ਸਾਹਿਬ ਛਿੰਦਰਪਾਲ ਸਿੰਘ, ਅ, ਸਾਬਕਾ ਫੌਜੀ ਜੀ, ਅ, ਉਹ ਵੀ ਸਾਡੇ ਨਾਲ ਬਹੁਤ ਸਹਿਯੋਗ ਕੀਤਾ ਉਹਨਾਂ ਵੀ, ਅ, ਜਿਹੜਾ ਕਿ ਉਹਨਾਂ ਲੰਗਰ ਵਿੱਚ ਵੀ ਅ, ਵੱਧ ਚੜ੍ਹ ਕੇ ਹਿੱਸਾ ਕੀਤਾ ਤੇ ਅੱਜ ਅਸੀਂ ਸਾਰੇ ਰਲ ਮਿਲ ਕੇ ਜਾ ਰਹੇ ਹਾਂ। ਇਹਦੇ ਵਿੱਚ ਇੱਕ ਸਾਡੇ ਪਿੰਡ ਦੀ ਏਕਤਾ ਬਹੁਤ ਕਾਇਮ ਹੈ ਜੀ।
ਬਾਲਾ ਜੀ ਦਾ ਜਨਮ ਦਿਹਾੜੇ ਤੇ ਤੁਹਾਡੀ ਇਹ ਯਾਤਰਾ?
ਗਾਂਹ ਆ ਜਾ ਯਾਰ।
ਬਿਲਕੁਲ ਬਿਲਕੁਲ, ਜਿਹੜੇ ਨਵਰਾਤੇ ਆਉਂਦੇ ਆ ਜੀ, ਨਵਰਾਤਰੇ, ਉਹਨਾਂ ਵਿੱਚ ਸਾਡੀ ਯਾਤਰਾ ਸਟਾਰਟਿੰਗ ਹੁੰਦੀ ਹੈ ਜੀ।
ਓਏ ਇੱਧਰ ਵਿਖਾ। ਤਾਂ ਬਿਲਕੁਲ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ ਵਿਖੇ ਮੌਜੂਦ ਆ ਤੇ ਸਾਲਾਸਰ ਧਾਮ ਦੇ ਲਈ ਇੱਥੋਂ ਅਠਾਰਵੀਂ ਜਿਹੜੀ ਯਾਤਰਾ ਉਹ ਅੱਜ ਰਵਾਨਾ ਹੋ ਰਹੀ ਆ। ਸਵੇਰ ਮੌਕੇ ਤੋਂ ਹੀ ਲੈ ਕੇ ਜਿਹੜਾ ਲੰਗਰ ਲਗਾਇਆ ਗਿਆ ਪਿੰਡ ਦੇ ਵੱਲੋਂ, ਅ, ਰਸਤੇ ਤੇ ਆ ਜਾ ਰਹੀਆਂ ਸੰਗਤਾਂ ਦੇ ਲਈ ਵੀ ਲੰਗਰ ਲਗਾਇਆ ਗਿਆ ਤੇ ਵਧੀਆ ਤਰੀਕੇ ਦੇ ਨਾਲ ਜਿਹੜਾ ਇਹਨਾਂ ਦੇ ਵੱਲੋਂ ਪ੍ਰਬੰਧ ਕੀਤਾ ਗਿਆ। Azz News24 ਤੇ ਜੁੜੇ ਰਹੋ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।